ਸਤਿ ਸ਼੍ਰੀ ਅਕਾਲ ਦੋਸਤੋ, Rochak Punjabi kahaniya channel ਤੇ ਅੱਜ ਇੱਕ ਹੋਰ ਕਹਾਣੀ ਨਾਲ ਹਾਜ਼ਰ ਹੋਏ ਹਾਂ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਹਰਮਨ ਆ। ਅਸੀਂ ਤਿੰਨ ਭੈਣਾਂ ਸੀ। ਮੇਰੀ ਮਾਂ-ਬਾਪ ਕੋਈ ਜ਼ਿਆਦਾ ਪੈਸੇ ਵਾਲੇ ਨਹੀਂ ਸੀ, ਬਸ ਸਾਡਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਪਰ ਸਾਡੇ ਮਾਂ-ਬਾਪ ਨੂੰ ਸਾਡੀ ਬੜੀ ਹੀ ਚਿੰਤਾ ਸੀ ਕਿ ਕਿਵੇਂ ਨਾ ਕਿਵੇਂ ਕੁੜੀਆਂ ਵਿਆਹੀਆਂ ਜਾਣ ਤੇ ਸਾਡਾ ਵੀ ਬੋਝ ਹਲਕਾ ਹੋਵੇ, ਕੁੜੀਆਂ ਨੂੰ ਵਧੀਆ ਘਰ ਮਿਲ ਜਾਣ ਤਾਂ ਅਸੀਂ ਵੀ ਆਪਣੀ ਰਹਿੰਦੀ ਜ਼ਿੰਦਗੀ ਸੁਖਾਲੀ ਕੱਢ ਲਵਾਂਗੇ। ਮੈਂ ਸਾਰਿਆਂ ਤੋਂ ਵੱਡੀ ਸੀ। ਮੇਰੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਮੇਰੇ ਨਾਨਕਿਆਂ ਨੇ ਹੀ ਮੁੰਡੇ ਦੀ ਦੱਸ ਪਾਈ। ਉਸ ਕੋਲ ਦਸ ਕਿੱਲੇ ਜ਼ਮੀਨ ਦੇ ਸੀ। ਡੈਡੀ ਨੂੰ ਸਾਰਾ ਕੁਝ ਪਸੰਦ ਆ ਗਿਆ, ਪਰ ਮੁੰਡੇ ਵਾਲੇ ਕਹਿੰਦੇ ਕਿ ਵਿਆਹ ਵਧੀਆ ਪੈਲਸ ਵਿੱਚ ਕਰਿਓ। ਤਾਂ ਡੈਡੀ ਕਹਿਣ ਲੱਗੇ, ਮੇਰੇ ਤਿੰਨ ਧੀਆਂ ਨੇ, ਮੈਂ ਤਾਂ ਘਰੇ ਸਿੱਧਾ ਸਾਦਾ ਵਿਆਹ ਹੀ ਕਰ ਸਕਦਾ ਹਾਂ, ਪੈਲਸ ਦਾ ਖਰਚਾ ਮੈਂ ਨਹੀਂ ਚੁੱਕ ਸਕਦਾ। ਡੈਡੀ ਨੇ ਤਾਂ ਜਵਾਬ ਦੇ ਦਿੱਤਾ। ਤਾਂ ਫਿਰ ਸ਼ਰੀਕੇ ਵਿੱਚੋਂ ਲੱਗਦੇ ਮੇਰੇ ਤਾਏ ਦੀ ਕੁੜੀ ਨੇ ਮੇਰੇ ਲਈ ਰਿਸ਼ਤੇ ਦੀ ਫਿਰ ਦੱਸ ਪਾਈ। ਕਹਿਣ ਲੱਗੀ, ਚਾਚਾ ਜੀ, ਮੁੰਡੇ ਕੋਲੇ ਵੀਹ ਕਿੱਲੇ ਜ਼ਮੀਨ ਦੇ ਆ, ਘਰ ਬਾਰ ਸਾਰਾ ਕੁਝ ਬਹੁਤ ਵਧੀਆ, ਮੁੰਡੇ ਦੀ ਉਮਰ ਹੀ ਥੋੜ੍ਹੀ ਵੱਡੀ ਆ, ਇਸ ਕਰਕੇ ਉਹਨਾਂ ਦੀ ਕੋਈ ਮੰਗ ਨਹੀਂ। ਪਹਿਲਾਂ ਮੁੰਡੇ ਨੂੰ ਬੜੇ ਰਿਸ਼ਤੇ ਆਉਂਦੇ ਸੀ ਤਾਂ ਉਦੋਂ ਇਹਨਾਂ ਦੀਆਂ ਮੰਗਾਂ ਬਹੁਤ ਜ਼ਿਆਦਾ ਸੀ ਤੇ ਮੰਗ ਪੂਰੀ ਨਾ ਹੋਈ, ਇਹਨਾਂ ਨੇ ਆਪਣਾ ਮੁੰਡਾ ਹੀ ਵੱਡਾ ਕਰ ਲਿਆ। ਹੁਣ ਕੋਈ ਰਿਸ਼ਤੇ ਵਾਲਾ ਆਉਂਦਾ ਨਹੀਂ। ਡੈਡੀ ਕਹਿਣ ਲੱਗੇ, ਚੱਲ ਦੇਖ ਆਉਣੇ ਆ। ਡੈਡੀ ਮੁੰਡਾ ਦੇਖ ਕੇ ਆਏ ਤਾਂ ਕਾਫੀ ਖੁਸ਼ ਨਜ਼ਰ ਆ ਰਹੇ ਸੀ। ਕਹਿਣ ਲੱਗੇ, ਲੱਗਦਾ ਮੇਰੀ ਧੀ ਦੀ ਕਿਸਮਤ ਖੁੱਲ੍ਹ ਗਈ ਆ, ਬਸ ਵੱਡੀ ਕੋਠੀ ਪਾਈ ਹੋਈ ਆ ਤੇ ਘਰੇ ਦਸ ਮੱਝਾਂ ਵੀ ਖੜੀਆਂ ਤੇ ਮੱਝਾਂ ਤੇ ਸੀਰੀ ਰੱਖਿਆ ਹੋਇਆ, ਬਸ ਇਕੱਲਾ ਚੁੱਲ੍ਹੇ ਚੌਂਕੇ ਦਾ ਹੀ ਕੰਮ ਕਰਨਾ ਪਿਆ ਕਰੂ ਮੇਰੀ ਧੀ ਨੂੰ। ਮੇਰੀ ਮਾਂ ਵੀ ਡੈਡੀ ਦੀਆਂ ਗੱਲਾਂ ਸੁਣ ਕੇ ਬੜੀ ਖੁਸ਼ ਹੋਈ ਤੇ ਮੈਨੂੰ ਵੀ ਅੰਦਰੋਂ ਅੰਦਰੀ ਬੜੀ ਖੁਸ਼ੀ ਹੋਈ। ਫਿਰ ਦੇਖ ਦਿਖਾਈ ਦਾ ਦਿਨ ਰੱਖ ਦਿੱਤਾ। ਮੁੰਡੇ ਵਾਲਿਆਂ ਨੇ ਮੈਨੂੰ ਵੇਖ ਕੇ ਸ਼ਗਨ ਪਾਉਣਾ ਸੀ। ਉਹ ਸਾਡੇ ਘਰ ਹੀ ਮੈਨੂੰ ਦੇਖਣ ਆਏ ਸੀ। ਜਦੋਂ ਮੈਂ ਮੁੰਡੇ ਵੱਲ ਦੇਖਿਆ ਤਾਂ ਮੈਂ ਦੇਖ ਕੇ ਹੈਰਾਨ ਹੀ ਰਹਿ ਗਈ, ਕਿਉਂਕਿ ਉਹ ਤਾਂ ਮੇਰੇ ਪਿਓ ਦਾ ਹਾਣੀ ਹੀ ਲੱਗਦਾ ਸੀ। ਮੁੰਡਾ ਘੱਟੋ ਘੱਟ ਚਾਲੀ ਸਾਲ ਦਾ ਸੀ ਤੇ ਮੇਰੇ ਡੈਡੀ ਦੀ ਉਮਰ ਪੰਤਾਲੀ ਕੁ ਸਾਲ ਦੀ ਸੀ। ਪਹਿਲਾਂ ਤਾਂ ਮੈਂ ਇਸ ਰਿਸ਼ਤੇ ਨੂੰ ਨਾ ਨੁੱਕਰ ਕਰਨ ਲੱਗੀ, ਪਰ ਫਿਰ ਮੰਮੀ ਡੈਡੀ ਮਿੰਨਤਾਂ ਜਿਹੀਆਂ ਕਰਨ ਲੱਗੇ ਕਿ ਅਸੀਂ ਹੁਣ ਜ਼ਬਾਨ ਦੇ ਦਿੱਤੀ ਆ ਪੁੱਤ, ਇੰਨਾ ਵਧੀਆ ਕਾਰੋਬਾਰ ਆ, ਸਾਰੀ ਉਮਰ ਐਸ਼ ਕਰੇਂਗੀ। ਮੈਂ ਆਪਣੇ ਮਾਂ ਦੀ ਤੇ ਪਿਓ ਦੀ ਆਖੀ ਹੋਈ ਗੱਲ ਸੁੱਟ ਨਾ ਸਕੀ ਤੇ ਮੈਂ ਰਿਸ਼ਤੇ ਲਈ ਫਿਰ ਹਾਂ ਕਰ ਦਿੱਤੀ। ਉਹ ਮੈਨੂੰ ਸ਼ਗਨ ਪਾ ਗਏ ਤੇ ਇੱਕ ਮਹੀਨੇ ਬਾਅਦ ਵਿਆਹ ਰੱਖ ਦਿੱਤਾ। ਮੁੰਡੇ ਵਾਲਿਆਂ ਨੇ ਹੀ ਮੈਨੂੰ ਸਾਰੀ ਸ਼ਾਪਿੰਗ ਕਰਵਾਈ ਸੀ। ਹਰ ਇੱਕ ਚੀਜ਼ ਮੈਨੂੰ ਉਹਨਾਂ ਨੇ ਲੈ ਕੇ ਦਿੱਤੀ ਸੀ। ਉਹਨਾਂ ਦਾ ਏਡਾ ਵੱਡਾ ਦਿਲ, ਇਹ ਸੋਚ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਚਲੋ ਮੁੰਡਾ ਉਮਰ ਵਿੱਚ ਵੱਡਾ ਭਾਵੇਂ ਹੈ ਹੀ ਤਾਂ ਕੋਈ ਗੱਲ ਨਹੀਂ, ਪਰ ਦਿਲ ਦਾ ਤਾਂ ਬੜਾ ਵਧੀਆ। ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਮੁੰਡਾ ਜਿੰਨਾ ਟਾਈਮ ਵਿਆਹ ਨਹੀਂ ਹੁੰਦਾ ਓਨਾ ਟਾਈਮ ਹੀ ਵਧੀਆ, ਬਾਅਦ ਵਿੱਚ ਇਹ ਆਪਣਾ ਰੰਗ ਬਦਲ ਲਵੇਗਾ।
ਫਿਰ ਸਾਡੇ ਵਿਆਹ ਦਾ ਦਿਨ ਆ ਗਿਆ। ਸਾਡਾ ਵਿਆਹ ਹੋ ਗਿਆ ਤੇ ਸਾਡੀ ਸੁਹਾਗ ਰਾਤ ਨੂੰ ਮੇਰੇ ਘਰ ਵਾਲਾ ਮੇਰੇ ਕੋਲ ਆਇਆ। ਮੇਰੇ ਗਲੇ ਵਿੱਚ ਬਾਹਾਂ ਪਾ ਕੇ ਕਹਿਣ ਲੱਗਾ, ਮੈਂ ਇਸ ਰਾਤ ਦੀ ਬਹੁਤ ਟਾਈਮ ਤੋਂ ਉਡੀਕ ਕਰ ਰਿਹਾ ਤੇ ਉਮਰ ਲੰਘਾ ਕੇ ਮੈਨੂੰ ਅੱਜ ਇਹ ਰਾਤ ਨਸੀਬ ਹੋਈ ਹੈ। ਹੁਣ ਤੂੰ ਫਟਾਫਟ ਆਪਣੇ ਕੱਪੜੇ ਉਤਾਰ ਦੇ। ਮੈਨੂੰ ਬੜਾ ਡਰ ਲੱਗੀ ਜਾਂਦਾ ਸੀ। ਮੈਂ ਕਿਹਾ, ਨਹੀਂ, ਅੱਜ ਆਪਾਂ ਕੁਝ ਨਹੀਂ ਕਰਨਾ, ਮੈਨੂੰ ਬੜਾ ਡਰ ਲੱਗਦਾ, ਆਪਾਂ ਕੱਲ੍ਹ ਨੂੰ ਕਰ ਲਵਾਂਗੇ। ਮੇਰੀ ਇਹ ਗੱਲ ਸੁਣ ਕੇ ਮੇਰੇ ਘਰ ਵਾਲਾ ਗੁੱਸੇ ਵਿੱਚ ਆ ਗਿਆ। ਕਹਿਣ ਲੱਗਾ, ਮੈਂ ਤਾਂ ਤਰਸਿਆ ਪਿਆ ਤੇ ਤੂੰ ਹਜੇ ਕੱਲ੍ਹ ਦੀਆਂ ਗੱਲਾਂ ਕਰਦੀ ਏਂ, ਕੱਲ੍ਹ ਕਿਹਨੇ ਦੇਖਿਆ? ਮੈਂ ਤਾਂ ਅੱਜ ਪੂਰੀ ਤਿਆਰੀ ਕੀਤੀ ਆ ਤੇ ਮੈਂ ਅੱਜ ਹੀ ਸਭ ਕੁਝ ਕਰਨਾ। ਉਹ ਮੇਰੇ ਨਾਲ ਗੁੱਸੇ ਹੋ ਕੇ ਬੈੱਡ ਤੋਂ ਉੱਠ ਕੇ ਸੋਫੇ ਤੇ ਜਾ ਕੇ ਬੈਠ ਗਿਆ ਤੇ ਉਸਨੇ ਅਲਮਾਰੀ ਵਿੱਚੋਂ ਸ਼ਰਾਬ ਦੀ ਬੋਤਲ ਕੱਢੀ ਤੇ ਸ਼ਰਾਬ ਪੀਣ ਲੱਗ ਪਿਆ। ਹੁਣ ਤਾਂ ਮੈਨੂੰ ਹੋਰ ਵੀ ਜ਼ਿਆਦਾ ਡਰ ਲੱਗਣ ਲੱਗ ਪਿਆ ਸੀ। ਜਦੋਂ ਉਸ ਨੂੰ ਸ਼ਰਾਬ ਚੜ੍ਹ ਗਈ ਤਾਂ ਉਹ ਮੇਰੇ ਕੋਲ ਆ ਗਿਆ ਤੇ ਕਹਿਣ ਲੱਗਾ, ਦੱਸ ਤੂੰ ਸਿੱਧੀ ਤਰ੍ਹਾਂ ਮੰਨਣਾ ਜਾਂ ਨਹੀਂ? ਮੇਰੇ ਕੋਲ ਹੋਰ ਕੋਈ ਰਾਹ ਵੀ ਨਹੀਂ। ਮੈਂ ਉਸ ਨੂੰ ਹਾਂ ਕਰ ਦਿੱਤੀ। ਇੱਕ ਤਾਂ ਉਹ ਵੱਡੀ ਉਮਰ ਦਾ ਹੋਣ ਕਰਕੇ ਪਹਿਲਾਂ ਹੀ ਤਰਸਿਆ ਪਿਆ ਸੀ ਤੇ ਬਾਕੀ ਰਹਿੰਦੀ ਖੂੰਹਦੀ ਕਸਰ ਸ਼ਰਾਬ ਨੇ ਕੱਢ ਦਿੱਤੀ। ਉਹ ਸ਼ਰਾਬ ਦੇ ਨਸ਼ੇ ਵਿੱਚ ਸੀ ਤੇ ਉਸ ਨੂੰ ਕੋਈ ਸੁੱਧ ਬੁੱਧ ਨਹੀਂ ਸੀ। ਉਸਨੇ ਮੇਰੇ ਫਟਾਫਟ ਕੱਪੜੇ ਉਤਾਰੇ ਤੇ ਜਾਨਵਰਾਂ ਵਾਂਗ ਮੇਰੇ ਤੇ ਟੁੱਟ ਪਿਆ। ਮੈਂ ਉਸ ਦੀਆਂ ਬਹੁਤ ਮਿੰਨਤਾਂ ਕਰਦੀ ਰਹੀ ਕਿ ਹੁਣ ਮੈਂ ਸਾਰੀ ਉਮਰ ਤੁਹਾਡੇ ਕੋਲ ਹੀ ਰਹਿਣਾ, ਪਲੀਜ਼ ਇੰਨਾ ਧੱਕਾ ਨਾ ਕਰੋ, ਪਰ ਉਸ ਨੇ ਮੇਰੀ ਇੱਕ ਨਾ ਸੁਣੀ। ਉਸਨੇ ਸਾਰੀ ਰਾਤ ਮੈਨੂੰ ਟਿਕਣ ਨਾ ਦਿੱਤਾ। ਪਤਾ ਨਹੀਂ ਉਸ ਬੰਦੇ ਵਿੱਚ ਇੰਨੀ ਪਾਵਰ ਕਿੱਥੋਂ ਸੀ। ਮੈਂ ਤਾਂ ਅੱਕ ਚੁੱਕੀ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਦੁਬਾਰਾ ਦੁਬਾਰਾ ਇਹ ਸਭ ਕੁਝ ਕਰਾਂ, ਪਰ ਫਿਰ ਉਹ ਤਾਂ ਮੇਰਾ ਖਹਿੜਾ ਨਹੀਂ ਛੱਡ ਰਿਹਾ ਸੀ। ਫਿਰ ਮੈਂ ਡਰਦੀ ਮਾਰੀ ਕੁਝ ਬੋਲ ਵੀ ਨਹੀਂ ਸਕਦੀ ਸੀ। ਉਸਨੇ ਸਵੇਰੇ ਚਾਰ ਵਜੇ ਮੈਨੂੰ ਛੱਡਿਆ। ਮੈਨੂੰ ਬਹੁਤ ਨੀਂਦ ਆ ਰਹੀ ਸੀ। ਇੱਕ ਤਾਂ ਮੇਰੀ ਉਮਰ ਛੋਟੀ ਸੀ ਤੇ ਮੈਂ ਅੱਜ ਤੱਕ ਕਦੇ ਵੀ ਜਾਗ ਕੇ ਰਾਤ ਵੀ ਨਹੀਂ ਕੱਢੀ ਸੀ। ਉੱਪਰੋਂ ਮੇਰੇ ਘਰ ਵਾਲੇ ਨੇ ਤਾਂ ਮੇਰਾ ਬੁਰਾ ਹਾਲ ਕਰ ਦਿੱਤਾ ਸੀ। ਮੈਥੋਂ ਤਾਂ ਠੀਕ ਤਰ੍ਹਾਂ ਤੁਰਿਆ ਵੀ ਨਹੀਂ ਜਾਂਦਾ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਹੁਣ ਬੈੱਡ ਤੇ ਹੀ ਲੰਮੀ ਪੈ ਜਾਂ ਤੇ ਰੱਜ ਕੇ ਸੌਂ ਜਾਵਾਂ, ਪਰ ਵਿਆਹ ਵਿੱਚ ਆਏ ਰਿਸ਼ਤੇਦਾਰ ਤੇ ਆਂਢ ਗੁਆਂਢ ਦੇ ਲੋਕ ਜੋ ਆਨੇ ਬਹਾਨੇ ਮੈਨੂੰ ਮੇਰੇ ਕਮਰੇ ਵਿੱਚ ਦੇਖਣ ਆਉਂਦੇ ਸੀ, ਉਹਨਾਂ ਦੇ ਆਉਣ ਜਾਣ ਕਰਕੇ ਮੇਰੇ ਤੋਂ ਸੁੱਤਾ ਵੀ ਨਹੀਂ ਗਿਆ। ਮੇਰੀਆਂ ਅੱਖਾਂ ਵਿੱਚ ਲੋਹੜਿਆਂ ਦੀ ਨੀਂਦ ਸੀ, ਪਰ ਮੈਨੂੰ ਫਿਰ ਵੀ ਉਹਨਾਂ ਸਾਹਮਣੇ ਬੈਠਣਾ ਹੀ ਪਿਆ। ਇੱਕ ਮੇਰਾ ਸਰੀਰ ਬਿਲਕੁਲ ਹੀ ਹੰਭਿਆ ਪਿਆ ਸੀ। ਤਕਰੀਬਨ ਦੋ ਤਿੰਨ ਵਜੇ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਆ ਗਏ। ਮੈਂ ਅੱਧਾ ਕੁ ਘੰਟਾ ਹੀ ਸੁੱਤੀ ਸੀ ਕਿ ਇੰਨੇ ਟਾਈਮ ਨੂੰ ਮੇਰੀ ਸੱਸ ਮੇਰੇ ਲਈ ਚਾਹ ਬਣਾ ਕੇ ਲੈ ਆਈ। ਉਸਨੇ ਮੈਨੂੰ ਬੜੇ ਪਿਆਰ ਨਾਲ ਉਠਾਇਆ ਤੇ ਕਿਹਾ, ਧੀਏ ਲੈ ਚਾਹ ਪੀ ਲੈ ਤੇ ਕੁਝ ਖਾ ਪੀ ਵੀ ਲੈ, ਭੁੱਖੀ ਹੋਵੇਂਗੀ। ਫਿਰ ਮੇਰੀ ਸੱਸ ਮੇਰੇ ਕੋਲ ਬੈਠੀ ਗੱਲਾਂ ਕਰਦੀ ਰਹੀ। ਮੈਨੂੰ ਡਰ ਲੱਗੀ ਜਾਂਦਾ ਕਿ ਅੱਜ ਵਾਲੀ ਰਾਤ ਫਿਰ ਅੱਗੇ ਆ ਰਹੀ ਹੈ, ਹੁਣ ਮੈਂ ਆਪਣੇ ਘਰ ਵਾਲੇ ਦਾ ਸਾਹਮਣਾ ਕਿਵੇਂ ਕਰਾਂਗੀ। ਅੱਜ ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਇਹ ਸਭ ਕੁਝ ਕਰਨ ਨੂੰ। ਮੇਰਾ ਦਿਲ ਕਰਦਾ ਸੀ ਕਿ ਬਸ ਮੈਂ ਸੌਂ ਜਾਵਾਂ। ਮੇਰੇ ਘਰ ਵਾਲਾ ਫਿਰ ਟਾਈਮ ਨਾਲ ਹੀ ਸ਼ਰਾਬ ਪੀ ਕੇ ਆ ਗਿਆ। ਮੈਂ ਅੱਠ ਕੁ ਵਜੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਮੇਰੇ ਘਰ ਵਾਲੇ ਨੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਤੂੰ ਰੋਟੀ ਖਾਧੀ ਹੈ ਜਾਂ ਨਹੀਂ, ਤੇਰੀ ਸਿਹਤ ਠੀਕ ਹੈ, ਕੋਈ ਗੱਲ ਨਹੀਂ ਮੇਰੇ ਨਾਲ ਕੀਤੀ ਤੇ ਉਹ ਸਿੱਧਾ ਫਿਰ ਮੇਰੇ ਤੇ ਟੁੱਟ ਕੇ ਪੈ ਗਿਆ। ਮੇਰੇ ਜਿਸਮ ਨੂੰ ਨੋਚਣ ਲੱਗਾ। ਅੱਜ ਤਾਂ ਦਰਦ ਨਾਲ ਮੇਰੀਆਂ ਚੀਕਾਂ ਨਿਕਲ ਰਹੀਆਂ ਸੀ, ਮੇਰੇ ਅੱਖਾਂ 'ਚੋਂ ਪਾਣੀ ਆ ਗਿਆ, ਪਰ ਮੇਰੇ ਘਰ ਵਾਲੇ ਨੂੰ ਮੇਰੇ ਤੇ ਭੋਰਾ ਵੀ ਤਰਸ ਨਹੀਂ ਆਉਂਦਾ ਸੀ। ਉਹ ਤਾਂ ਆਪਣੀ ਚਾਲ ਚੱਲਦਾ ਹੀ ਰਿਹਾ, ਪਰ ਰੱਬ ਦਾ ਸ਼ੁਕਰ ਆ ਬਾਰਾਂ ਕੁ ਵਜੇ ਉਸ ਦੀ ਨੀਂਦ ਉਸ ਦੇ ਉੱਤੇ ਪੈ ਗਈ ਤੇ ਉਹ ਸੌਂ ਗਿਆ। ਮੈਨੂੰ ਵੀ ਬੜੀ ਨੀਂਦ ਆਈ ਜਾਂਦੀ ਸੀ। ਉਸ ਤੋਂ ਬਾਅਦ ਮੈਂ ਆਪਣੇ ਕੱਪੜੇ ਵੀ ਨਹੀਂ ਪਾਏ ਤੇ ਉੱਦਾਂ ਹੀ ਸੌਂ ਗਈ। ਸਵੇਰੇ ਛੇ ਵਜੇ ਮੈਨੂੰ ਜਾਗ ਆਈ। ਮੈਂ ਸੋਚਿਆ ਉੱਠ ਕੇ ਰਸੋਈ ਵਿੱਚ ਜਾਂਦੀ ਹਾਂ, ਮੰਮੀ ਚਾਹ ਪਾਣੀ ਬਣਾਉਂਦੇ ਹੋਣਗੇ ਤੇ ਮੈਂ ਸਾਡੀ ਦੋਹਾਂ ਦੀ ਚਾਹ ਉੱਪਰ ਲੈ ਕੇ ਆਉਣੀ ਆ। ਜਿਉਂ ਹੀ ਮੈਂ ਉੱਠ ਕੇ ਜਾਣ ਲੱਗੀ ਤਾਂ ਮੇਰੇ ਘਰ ਵਾਲੇ ਨੇ ਫਿਰ ਮੇਰੀ ਬਾਂਹ ਫੜ ਲਈ। ਮੈਂ ਕਿਹਾ, ਛੱਡੋ ਮੇਰੀ ਬਾਂਹ, ਨੀਚੇ ਮੰਮੀ ਮੈਨੂੰ ਉਡੀਕਦੇ ਹੋਣਗੇ, ਮੈਂ ਆਪਣੀ ਦੋਹਾਂ ਦੀ ਚਾਹ ਲੈ ਆਵਾਂ। ਮੇਰੇ ਘਰ ਵਾਲਾ ਕਹਿੰਦਾ ਕਿ ਬਸ ਦਸ ਕੁ ਮਿੰਟ ਰੁਕ ਜਾ, ਹੁਣ ਮੈਂ ਬਹੁਤ ਟਾਈਮ ਨਹੀਂ ਲਾਉਂਦਾ, ਦਸਾਂ ਮਿੰਟਾਂ ਵਿੱਚ ਤੈਨੂੰ ਵਿਹਲੀ ਕਰ ਦਿੰਨਾ। ਮੈਨੂੰ ਮਜਬੂਰੀ ਫਿਰ ਰੁਕਣਾ ਪਿਆ। ਹੁਣ ਮੇਰੇ ਘਰ ਵਾਲੇ ਦੀ ਸ਼ਰਾਬ ਨਹੀਂ ਪੀਤੀ ਸੀ, ਇਸ ਕਰਕੇ ਉਹਨੇ ਮੇਰੇ ਨਾਲ ਜ਼ਿਆਦਾ ਧੱਕਾ ਨਾ ਕੀਤਾ ਤੇ ਫਿਰ ਮੈਂ ਨੀਚੇ ਆਪਣੀ ਸੱਸ ਕੋਲ ਰਸੋਈ ਵਿੱਚ ਚਲੀ ਗਈ। ਮੇਰੀ ਸੱਸ ਕਹਿਣ ਲੱਗੀ, ਪੁੱਤ ਤੂੰ ਪਹਿਲਾਂ ਨਹਾ ਧੋ ਲੈ, ਫਿਰ ਤੂੰ ਰਸੋਈ ਵਿੱਚ ਆ ਕੇ ਮਿੱਠਾ ਹਲਵਾ ਬਣਾ ਦੇ। ਮੈਂ ਆਪਣੀ ਸੱਸ ਦੀ ਗੱਲ ਮੰਨੀ ਤੇ ਉੱਠ ਕੇ ਰਸੋਈ ਵਿੱਚ ਚਲੀ ਗਈ ਅਤੇ ਮੈਂ ਪ੍ਰਸ਼ਾਦ ਬਣਾਇਆ, ਸਾਰਿਆਂ ਨੇ ਖਾਧਾ। ਮੇਰੇ ਪ੍ਰਸ਼ਾਦ ਦੀ ਬੜੀ ਸਿਫਤ ਕੀਤੀ, ਪਰ ਮੇਰੇ ਘਰ ਵਾਲੇ ਨੇ ਇੱਕ ਵਾਰ ਵੀ ਮੇਰੀ ਬਣੀ ਚੀਜ਼ ਦੀ ਸਿਫਤ ਨਾ ਕੀਤੀ ਤੇ ਉਹ ਬਾਹਰ ਕੰਮ ਤੇ ਚਲਾ ਗਿਆ। ਮੈਨੂੰ ਸਹੁਰੇ ਘਰ ਆਈ ਨੂੰ ਵੀ ਕਾਫੀ ਹੁਣ ਦਿਨ ਹੋ ਗਏ ਸੀ, ਪਰ ਮੇਰੇ ਘਰ ਵਾਲੇ ਨੇ ਤਾਂ ਮੈਨੂੰ ਇੱਕ ਦਿਨ ਵੀ ਨਹੀਂ ਪੁੱਛਿਆ ਕਿ ਤੇਰਾ ਦਿਲ ਲੱਗਿਆ ਹੋਇਆ ਜਾਂ ਨਹੀਂ, ਜੇ ਤੈਨੂੰ ਪੇਕੇ ਆਪਣਿਆਂ ਦੀ ਯਾਦ ਆਉਂਦੀ ਆ ਤਾਂ ਚੱਲ ਆਪਾਂ ਜਾ ਕੇ ਮਿਲ ਆਉਣੇ ਆ। ਮੇਰੀ ਸੱਸ ਮੇਰਾ ਖਿਆਲ ਰੱਖਦੀ ਸੀ। ਉਹ ਮੈਨੂੰ ਪੁੱਛ ਲੈਂਦੀ ਸੀ ਕਿ ਪੁੱਤ ਜੇਕਰ ਤੇਰਾ ਦਿਲ ਨਹੀਂ ਲੱਗਦਾ ਤਾਂ ਚਾਰ ਦਿਨ ਆਪਣੇ ਪੇਕੇ ਲਾ ਆ। ਮੈਨੂੰ ਆਪਣੀ ਸੱਸ ਦੀ ਗੱਲ ਸੁਣ ਕੇ ਬੜੀ ਖੁਸ਼ੀ ਹੋਈ। ਜਦੋਂ ਮੇਰਾ ਘਰ ਵਾਲਾ ਕੰਮ ਤੋਂ ਆਇਆ ਤਾਂ ਮੇਰੀ ਸੱਸ ਕਹਿਣ ਲੱਗੀ, ਬਿੱਟੂ ਪੁੱਤ, ਹਰਮਨ ਨੂੰ ਕੱਲ੍ਹ ਨੂੰ ਇਹਦੇ ਪੇਕੇ ਘਰ ਛੱਡ ਆਈਂ, ਚਾਰ ਦਿਨ ਲਾ ਆਊਗੀ। ਪਰ ਮੇਰਾ ਘਰ ਵਾਲਾ ਮੈਨੂੰ ਭੇਜਣਾ ਨਹੀਂ ਚਾਹੁੰਦਾ ਸੀ। ਉਸਨੇ ਸਾਫ਼ ਮਨ੍ਹਾ ਕਰ ਦਿੱਤਾ, ਕਹਿਣ ਲੱਗਾ, ਮਾਂ ਹਜੇ ਚਾਰ ਦਿਨ ਰੁਕ ਕੇ ਜਾ ਵੜੂਗੀ, ਮੇਰੇ ਕੋਲ ਟਾਈਮ ਨਹੀਂ। ਅਸਲ ਵਿੱਚ ਉਸ ਨੂੰ ਤਾਂ ਮੇਰੇ ਜਿਸਮ ਦੀ ਭੁੱਖ ਸੀ। ਉਹ ਮੈਨੂੰ ਆਪਣੇ ਤੋਂ ਦੂਰ ਵੀ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਮੈਂ ਚਲੀ ਜਾਂਦੀ ਤਾਂ ਮੇਰੇ ਤੋਂ ਬਾਅਦ ਉਹ ਆਪਣੀ ਹਵਸ ਕਿਸ ਨਾਲ ਮਿਟਾਉਂਦਾ? ਉਹ ਤਾਂ ਪਤਾ ਨਹੀਂ ਬਾਹਰੋਂ ਕੀ ਖਾ ਪੀ ਕੇ ਆਉਂਦਾ ਸੀ ਤੇ ਸਾਰੀ ਰਾਤ ਮੇਰੇ ਨਾਲ ਹੀ ਲੱਗਾ ਰਹਿੰਦਾ ਸੀ। ਉਹ ਬਿਲਕੁਲ ਵੀ ਨਹੀਂ ਥੱਕਦਾ ਸੀ। ਪਤਾ ਨਹੀਂ ਉਹ ਕਿਸ ਮਿੱਟੀ ਦਾ ਬਣਿਆ ਹੋਇਆ ਸੀ। ਮੈਂ ਤਾਂ ਉਸ ਬਾਰੇ ਸੋਚ-ਸੋਚ ਕੇ ਹੈਰਾਨ ਹੋਈ ਜਾਂਦੀ ਸੀ। ਪਰ ਮੈਂ ਹੁਣ ਵੀ ਸਰੀਰਕ ਤੌਰ ਤੇ ਤਾਂ ਪੂਰੀ ਥੱਕ ਚੁੱਕੀ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਚਾਰ ਦਿਨ ਪੇਕੇ ਘਰ ਰਹਿ ਆਵਾਂ, ਮੈਨੂੰ ਵੀ ਕੋਈ ਆਰਾਮ ਮਿਲੂਗਾ, ਪਰ ਉਹ ਮੈਨੂੰ ਜਾਣ ਨਹੀਂ ਦਿੰਦਾ ਸੀ। ਮੇਰੀ ਸੱਸ ਵੀ ਕਹਿ ਦਿੰਦੀ ਸੀ ਕਿ ਹਰਮਨ ਪੁੱਤ, ਲੱਗਦਾ ਤੇਰੇ ਬਿਨਾਂ ਬਿੱਟੂ ਦਾ ਦਿਲ ਨਹੀਂ ਲੱਗਦਾ, ਇਸ ਕਰਕੇ ਤੈਨੂੰ ਤੇਰੇ ਪੇਕੇ ਨਹੀਂ ਛੱਡ ਕੇ ਆਉਂਦਾ। ਪਰ ਮੈਂ ਆਪਣੀ ਸੱਸ ਨੂੰ ਕਿੰਜ ਸਮਝਾਉਂਦੀ ਕਿ ਉਹ ਮੈਨੂੰ ਪਿਆਰ ਤਾਂ ਬਿਲਕੁਲ ਵੀ ਨਹੀਂ ਕਰਦਾ, ਉਹ ਸਿਰਫ ਆਪਣੇ ਮਤਲਬ ਲਈ ਹੀ ਮੇਰੇ ਕੋਲ ਆਉਂਦਾ, ਬਸ ਮਤਲਬ ਕੱਢ ਕੇ ਫਿਰ ਮੈਨੂੰ ਪੁੱਛਦਾ ਤੱਕ ਨਹੀਂ। ਉਸ ਨੂੰ ਸਿਰਫ ਮੇਰੇ ਤਾਂ ਜਿਸਮ ਤੱਕ ਹੀ ਮਤਲਬ ਆ ਤੇ ਉਸ ਨੇ ਮੇਰੇ ਨਾਲ ਕਦੇ ਵੀ ਪਿਆਰ ਨਾਲ ਗੱਲ ਨਹੀਂ ਕੀਤੀ। ਮੈਂ ਉਸ ਦੀ ਇਸ ਆਦਤ ਤੋਂ ਬੁਰੀ ਤਰ੍ਹਾਂ ਤੰਗ ਆ ਚੁੱਕੀ ਸੀ, ਪਰ ਮੈਂ ਕਰ ਵੀ ਕੀ ਸਕਦੀ ਸੀ। ਮੇਰੇ ਮੰਮੀ ਡੈਡੀ ਮੈਨੂੰ ਫੋਨ ਕਰਦੇ ਸੀ ਤਾਂ ਉਹ ਬੜੇ ਖੁਸ਼ ਹੁੰਦੇ ਸੀ ਤੇ ਕਹਿ ਦਿੰਦੇ ਸੀ, ਧੀਏ ਤੇਰੀ ਤਾਂ ਕਿਸਮਤ ਹੀ ਨਿਰਾਲੀ ਆ ਜੋ ਤੈਨੂੰ ਇੰਨਾ ਵਧੀਆ ਘਰ-ਬਾਰ ਮਿਲ ਗਿਆ, ਇੰਨੀ ਜ਼ਮੀਨ ਜਾਇਦਾਦ ਆਪਣੇ ਰਿਸ਼ਤੇਦਾਰੀ ਵਿੱਚ ਕਿਸੇ ਕੁੜੀ ਨੂੰ ਨਹੀਂ ਮਿਲੀ। ਪਰ ਮੈਂ ਆਪਣੇ ਮਾਂ-ਬਾਪ ਨੂੰ ਕਿੰਜ ਸਮਝਾਉਂਦੀ ਕਿ ਜਿਸ ਮਰਦ ਦੇ ਤੁਸੀਂ ਮੈਨੂੰ ਲੜ ਲਾਇਆ, ਉਹ ਇਨਸਾਨ ਨਹੀਂ, ਉਹ ਤਾਂ ਜਾਨਵਰ ਆ, ਜਿਹੜਾ ਮੈਨੂੰ ਨੋਚ-ਨੋਚ ਕੇ ਖਾਂਦਾ। ਮੈਂ ਕੀ ਲੈਣਾ ਸੀ ਇਹੋ ਜਿਹੀ ਜ਼ਮੀਨ ਤੋਂ, ਇਹੋ ਜਿਹੇ ਮਹਿੰਗੇ-ਮਹਿੰਗੇ ਕੱਪੜਿਆਂ ਤੋਂ, ਇੰਨੇ ਸੋਨੇ ਤੋਂ, ਕਿਉਂਕਿ ਜਦੋਂ ਮੈਂ ਸਰੀਰਕ ਤੌਰ ਤੇ ਹੀ ਇਸ ਘਰ ਵਿੱਚ ਬਹੁਤ ਪਰੇਸ਼ਾਨ ਆ ਤਾਂ ਮੈਨੂੰ ਕਿਸੇ ਸੁੱਖ ਸਹੂਲਤ ਦਾ ਕੋਈ ਫਾਇਦਾ ਨਹੀਂ। ਪਹਿਲਾਂ ਪਹਿਲਾਂ ਤਾਂ ਮੈਂ ਸੋਚਦੀ ਸੀ ਕਿ ਮੇਰੇ ਘਰ ਵਾਲੇ ਦਾ ਨਵਾਂ-ਨਵਾਂ ਵਿਆਹ ਹੋਇਆ, ਇਸ ਕਰਕੇ ਉਹ ਮੈਨੂੰ ਸਾਰੀ ਰਾਤ ਸਾਰੀ ਰਾਤ ਸੌਣ ਨਹੀਂ ਦਿੰਦਾ, ਕਿ ਚਲੋ ਹੌਲੀ-ਹੌਲੀ ਫਰਕ ਪੈ ਹੀ ਜਾਊਗਾ। ਨਵੇਂ-ਨਵੇਂ ਵਿਆਹੇ ਬੰਦੇ ਨੂੰ ਤਾਂ ਚਾਅ ਵੀ ਹੁੰਦਾ। ਬਾਕੀ ਇਸ ਦਾ ਇਸ ਦੀ ਤਾਂ ਉਮਰ ਹੀ ਬਹੁਤ ਵੱਡੀ ਵਿੱਚ ਵਿਆਹ ਹੋਇਆ, ਪਰ ਮੇਰੇ ਵਿਆਹ ਨੂੰ ਹੁਣ ਚਾਰ ਮਹੀਨੇ ਹੋ ਚੁੱਕੇ ਸੀ। ਮੇਰੇ ਘਰ ਵਾਲੇ ਦੀ ਹਵਸ ਹਜੇ ਤੱਕ ਨਹੀਂ ਮਿਟੀ ਸੀ। ਉਹ ਤਾਂ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਸੀ। ਕਦੀ-ਕਦੀ ਮੈਨੂੰ ਸ਼ੱਕ ਪੈਂਦਾ ਸੀ ਕਿ ਉਹ ਨਸ਼ਾ ਕਰਦਾ ਤੇ ਨਸ਼ੇ ਦੀ ਲੋਰ ਵਿੱਚ ਹੀ ਲੱਗਾ ਰਹਿੰਦਾ, ਨਹੀਂ ਤਾਂ ਕਦੀ ਤਾਂ ਬੰਦਾ ਥੱਕਦਾ ਹੀ ਆ। ਸ਼ਾਇਦ ਇਸੇ ਕਰਕੇ ਹੀ ਉਸਦਾ ਵਿਆਹ ਨਹੀਂ ਹੋ ਹੋ ਰਿਹਾ ਹੋਵੇਗਾ, ਕਿਉਂਕਿ ਸਭ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਹੋਣਾ ਕਿ ਇਹ ਬੰਦਾ ਨਸ਼ੇ ਕਰਦਾ। ਪਰ ਮੇਰੇ ਮਾਂ-ਬਾਪ ਤੋਂ ਇਹ ਗੱਲ ਲੁਕਾਈ ਗਈ ਸੀ। ਉਹਨਾਂ ਨੇ ਵੀ ਤਕੜਾ ਘਰ ਹੀ ਦੇਖਿਆ ਤੇ ਕੋਈ ਪੁੱਛ ਪੜਤਾਲ ਨਾ ਕੀਤੀ, ਸਿੱਧਾ ਮੇਰਾ ਰਿਸ਼ਤਾ ਹੀ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਨੂੰ ਪਿਆਰ ਨਾਲ ਵੀ ਸਮਝਾ ਸਮਝਾ ਕੇ ਥੱਕ ਗਈ ਸੀ ਕਿ ਤੁਸੀਂ ਹੁਣ ਆਪਣੀ ਆਦਤ ਬਦਲੋ, ਇਸ ਤਰ੍ਹਾਂ ਮੇਰੇ ਨਾਲ ਜਾਨਵਰਾਂ ਵਾਲਾ ਵਿਵਹਾਰ ਨਾ ਕਰਿਆ ਕਰੋ, ਕਿਉਂਕਿ ਆਪਾਂ ਸਾਰੀ ਉਮਰ ਇਕੱਠਿਆਂ ਨੇ ਹੀ ਲੰਘਾਉਣੀ ਆ। ਇਸ ਤਰ੍ਹਾਂ ਤਾਂ ਮੈਂ ਤੁਹਾਡਾ ਅੱਧ ਅੱਧ ਵਿਚਾਲੇ ਹੀ ਸਾਥ ਛੱਡ ਜਾਵਾਂਗੀ, ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਨਵਰਾਂ ਵਾਂਗ ਮੇਰੇ ਨਾਲ ਪੇਸ਼ ਆਉਂਦੇ ਹੋ ਤਾਂ ਮੈਂ ਕਿੰਨਾ ਕੁ ਚਿਰ ਦੁੱਖ ਸਹਾਰੂੰਗੀ। ਪਰ ਮੇਰੇ ਘਰ ਵਾਲੇ ਨੇ ਮੇਰੀ ਕਿਸੇ ਗੱਲ ਤੇ ਕੋਈ ਅਸਰ ਨਾ ਕੀਤਾ ਤੇ ਇੱਕ ਦਿਨ ਫਿਰ ਮੈਨੂੰ ਚੱਕਰ ਆਉਣ ਲੱਗ ਪਏ। ਮੈਂ ਰਸੋਈ ਵਿੱਚ ਖੜ੍ਹੀ ਖੜ੍ਹੀ ਡਿੱਗ ਪਈ। ਮੇਰੀ ਸੱਸ ਨੇ ਡਾਕਟਰ ਨੂੰ ਬੁਲਾਇਆ ਤਾਂ ਡਾਕਟਰ ਨੇ ਦੱਸਿਆ ਕਿ ਖੁਸ਼ਖਬਰੀ ਹੈ, ਤੁਹਾਡੀ ਨੂੰਹ ਮਾਂ ਬਣਨ ਵਾਲੀ ਹੈ। ਇਹ ਖਬਰ ਸੁਣ ਕੇ ਮੇਰੇ ਵੀ ਮੁਰਝਾਏ ਹੋਏ ਚਿਹਰੇ ਤੇ ਖੁਸ਼ੀ ਆ ਗਈ। ਮੈਂ ਸੋਚਿਆ ਕਿ ਚਲੋ ਹੁਣ ਮੈਂ ਪ੍ਰੈਗਨੈਂਟ ਆ, ਹੁਣ ਮੇਰੇ ਘਰ ਵਾਲਾ ਮੇਰਾ ਥੋੜ੍ਹਾ ਬਹੁਤਾ ਖਿਆਲ ਤਾਂ ਰੱਖੇਗਾ ਹੀ। ਜਦੋਂ ਸ਼ਾਮ ਨੂੰ ਮੇਰਾ ਘਰ ਵਾਲਾ ਘਰੇ ਆਇਆ ਤਾਂ ਮੈਂ ਉਸ ਨੂੰ ਇਹ ਖੁਸ਼ਖਬਰੀ ਸੁਣਾਈ ਤਾਂ ਉਸ ਨੂੰ ਕੋਈ ਖੁਸ਼ੀ ਵੀ ਨਾ ਹੋਈ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਬੱਚੇ ਤਾਂ ਹੋ ਹੀ ਜਾਣੇ ਆ, ਇਹਦੇ ਵਿੱਚ ਇੰਨਾ ਖੁਸ਼ ਹੋਣ ਵਾਲੀ ਕਿਹੜੀ ਗੱਲ ਹੈ। ਮੈਂ ਕਿਹਾ, ਤੁਹਾਨੂੰ ਖੁਸ਼ੀ ਨਹੀਂ ਹੋਈ ਹੋਊਗੀ, ਪਰ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਮੈਂ ਮਾਂ ਬਣਨ ਵਾਲੀ ਆ। ਪਰ ਮੇਰੇ ਘਰ ਵਾਲੇ ਨੇ ਤਾਂ ਮੇਰੇ ਪ੍ਰਤੀ ਰਵੱਈਆ ਉਹੀ ਰਿਹਾ। ਉਹ ਦਿਨ ਰਾਤ ਮੇਰੇ ਤੇ ਉਸੇ ਤਰ੍ਹਾਂ ਹੀ ਟੁੱਟ ਪੈਂਦਾ ਸੀ ਤੇ ਮੇਰੇ ਜਿਸਮ ਨੂੰ ਨੋਚਦਾ। ਮੈਨੂੰ ਹੁਣ ਚੌਥਾ ਮਹੀਨਾ ਲੱਗਿਆ ਹੋਇਆ ਸੀ। ਇੱਕ ਦਿਨ ਉਸਨੇ ਮੇਰੇ ਨਾਲ ਇੰਨੀ ਕੁ ਜ਼ਬਰਦਸਤੀ ਕੀਤੀ ਕਿ ਮੇਰਾ ਬੱਚਾ ਇਸ ਦੁਨੀਆ ਤੇ ਨਾ ਹੀ ਰਿਹਾ। ਉਸਨੇ ਮੇਰੇ ਕੋਲੋਂ ਇਹ ਵੀ ਖੁਸ਼ੀ ਖੋਹ ਲਈ ਸੀ। ਮੇਰੇ ਬਹੁਤ ਹੀ ਜ਼ਿਆਦਾ ਦਰਦ ਹੋਣ ਲੱਗਿਆ। ਅਸੀਂ ਡਾਕਟਰ ਕੋਲ ਗਏ ਤਾਂ ਡਾਕਟਰ ਨੇ ਦੱਸਿਆ ਕਿ ਇਹਨਾਂ ਨੇ ਕੋਈ ਭਾਰਾ ਕੰਮ ਕੀਤਾ ਹੋਊਗਾ, ਜਿਸ ਕਰਕੇ ਬੱਚਾ ਡੈੱਡ ਹੋ ਗਿਆ। ਮੈਂ ਇਹ ਗੱਲ ਸੁਣ ਕੇ ਤਾਂ ਬਹੁਤ ਰੋਈ। ਹੁਣ ਮੇਰੇ ਕੋਲੋਂ ਹੋਰ ਬਰਦਾਸ਼ਤ ਨਹੀਂ ਹੁੰਦਾ ਸੀ। ਮੈਂ ਆਪਣੇ ਘਰ ਵਾਲੇ ਨਾਲ ਬੋਲਣਾ ਚੱਲਣਾ ਹੀ ਬੰਦ ਕਰ ਦਿੱਤਾ ਅਤੇ ਥੋੜ੍ਹੇ ਦਿਨਾਂ ਬਾਅਦ ਫਿਰ ਮੇਰੇ ਘਰ ਵਾਲੇ ਨੇ ਮੈਨੂੰ ਸੰਬੰਧ ਬਣਾਉਣ ਲਈ ਕਿਹਾ। ਮੈਂ ਉਸ ਨੂੰ ਮਨ੍ਹਾ ਕਰ ਦਿੱਤਾ ਕਿ ਨਹੀਂ, ਹਜੇ ਤਾਂ ਮੇਰਾ ਸਰੀਰ ਵੀ ਸੈੱਟ ਨਹੀਂ। ਉਸਨੇ ਮੇਰੀ ਗੱਲ ਨਾ ਮੰਨੀ, ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਨ ਲੱਗਾ ਤਾਂ ਮੈਂ ਭੱਜ ਕੇ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਗਈ ਤੇ ਅਗਲੀ ਸਵੇਰ ਮੈਨੂੰ ਬਹੁਤ ਗੁੱਸਾ ਚੜ੍ਹੀ ਜਾਂਦਾ ਸੀ। ਮੇਰਾ ਮਨ ਬਹੁਤ ਉਦਾਸ ਹੋਈ ਜਾਂਦਾ ਸੀ। ਮੈਂ ਬੈਠੀ ਬੈਠੀ ਰੋਈ ਜਾਂਦੀ ਸੀ ਤੇ ਕਿਸੇ ਨੂੰ ਨਾ ਦੱਸਿਆ, ਚੁੱਪ ਕਰਕੇ ਆਪਣੇ ਪੇਕੇ ਘਰ ਹੀ ਚਲੀ ਗਈ। ਮੈਂ ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਰੋਈ ਤੇ ਆਪਣੇ ਘਰ ਵਾਲੇ ਦੀ ਸੱਚਾਈ ਮਾਂ ਨੂੰ ਦੱਸੀ। ਆਪਣੇ ਸਰੀਰ ਉੱਤੇ ਪਏ ਹੋਏ ਨਿਸ਼ਾਨ ਮੈਂ ਆਪਣੀ ਮਾਂ ਨੂੰ ਦਿਖਾਏ ਕਿ ਤੁਸੀਂ ਤਾਂ ਸਿਰਫ ਜ਼ਮੀਨ ਵੇਖ ਕੇ ਹੀ ਮੇਰਾ ਵਿਆਹ ਕਰ ਦਿੱਤਾ, ਪਰ ਤੁਸੀਂ ਮੁੰਡੇ ਦੀ ਬਿਲਕੁਲ ਵੀ ਪੁੱਛ ਪੜਤਾਲ ਨਹੀਂ ਕੀਤੀ। ਮਾਂ, ਉਹ ਜ਼ਰੂਰ ਨਸ਼ੇ ਕਰਦਾ ਹੋਊਗਾ, ਨਹੀਂ ਮੇਰੇ ਨਾਲ ਜਾਨਵਰਾਂ ਵਾਂਗ ਉਹ ਪੇਸ਼ ਨਾ ਆਉਂਦਾ। ਮੇਰੀ ਮਾਂ ਨੂੰ ਵੀ ਮੇਰੀ ਹਾਲਤ ਤੇ ਬੜਾ ਤਰਸ ਆਇਆ। ਫਿਰ ਮੇਰੀ ਮਾਂ ਨੇ ਮੇਰੇ ਡੈਡੀ ਨੂੰ ਸਾਰੀ ਗੱਲ ਦੱਸੀ। ਮੇਰੇ ਮਾਂ-ਬਾਪ ਨੇ ਮੇਰਾ ਦਰਦ ਦੇਖਿਆ ਨਾ ਗਿਆ ਤੇ ਫਿਰ ਅਸੀਂ ਉਹਨਾਂ ਤੇ ਕੇਸ ਕਰ ਦਿੱਤਾ। ਤਿੰਨ ਕੁ ਮਹੀਨਿਆਂ ਵਿੱਚ ਹੀ ਫਿਰ ਸਾਡਾ ਤਲਾਕ ਹੋ ਗਿਆ। ਮੇਰੇ ਮਾਂ-ਬਾਪ ਨੇ ਦੇਖਿਆ ਕਿ ਮੈਂ ਬਹੁਤ ਹੀ ਉਦਾਸ ਰਹਿਣ ਲੱਗ ਪਈ ਹਾਂ ਤਾਂ ਮੰਮੀ ਕਹਿੰਦੇ ਕਿ ਜਿਵੇਂ ਤੂੰ ਵਿਆਹ ਤੋਂ ਪਹਿਲਾਂ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰਦੀ ਸੀ, ਉਹ ਨੌਕਰੀ ਦੁਬਾਰਾ ਤੂੰ ਸਟਾਰਟ ਕਰ ਲੈ, ਤੇਰਾ ਬੱਚਿਆਂ ਦੇ ਨਾਲ ਮਨ ਲੱਗਿਆ ਰਹੇਗਾ। ਮੈਨੂੰ ਵੀ ਆਪਣੀ ਮਾਂ ਦੀ ਗੱਲ ਸਹੀ ਲੱਗੀ ਤੇ ਮੈਂ ਫਿਰ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣ ਲੱਗ ਪਈ ਤੇ ਆਪਣੇ ਮਾਂ-ਬਾਪ ਨੂੰ ਇਹ ਸਖਤ ਚੇਤਾਵਨੀ ਦੇ ਦਿੱਤੀ ਸੀ ਕਿ ਮੈਨੂੰ ਹੁਣ ਵਿਆਹ ਲਈ ਮਜਬੂਰ ਨਾ ਕਰਿਓ, ਕਿਉਂਕਿ ਮੈਨੂੰ ਵਿਆਹ ਦੇ ਨਾਂ ਤੋਂ ਹੀ ਹੁਣ ਨਫ਼ਰਤ ਹੋ ਗਈ ਆ। ਹੁਣ ਮੈਂ ਸਾਰੀ ਜ਼ਿੰਦਗੀ ਇੱਥੇ ਹੀ ਕੱਢ ਲਵਾਂਗੀ।
ਤੇ ਅੱਜ ਮੈਨੂੰ ਉਸ ਸਕੂਲ ਵਿੱਚ ਨੌਕਰੀ ਕਰਦੀ ਨੂੰ ਚੌਦਾਂ ਸਾਲ ਹੋ ਚੁੱਕੇ ਨੇ। ਮੈਂ ਆਪਣੇ ਮਾਂ-ਬਾਪ ਦੇ ਘਰ ਬੜੀ ਸਕੂਨ ਭਰੀ ਜ਼ਿੰਦਗੀ ਬਤੀਤ ਕਰ ਰਹੀ ਹਾਂ ਤੇ ਮੈਂ ਉਸ ਵੇਲੇ ਦਾ ਵੀ ਧੰਨਵਾਦ ਕਰਦੀ ਹਾਂ ਜਿਸ ਵੇਲੇ ਮੇਰਾ ਉਸ ਜਾਨਵਰ ਨਾਲੋਂ ਤਲਾਕ ਹੋ ਗਿਆ ਸੀ। ਤੇ ਮੈਂ ਤਾਂ ਹੁਣ ਸਾਰੇ ਮਾਂ-ਬਾਪ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਦੇ ਵੀ ਆਪਣੀ ਧੀ ਦਾ ਤਕੜਾ ਘਰ, ਜ਼ਮੀਨ ਜਾਇਦਾਦ ਜਾਂ ਪੈਸਾ ਦੇਖ ਕੇ ਨਾ ਕਰਿਓ। ਆਪਣੀ ਧੀ ਲਈ ਵਧੀਆ ਵਰ ਲੱਭਿਓ, ਵਧੀਆ ਘਰ ਤਾਂ ਉਹ ਆਪ ਹੀ ਬਣਾ ਲਵੇਗੀ, ਕਿਉਂਕਿ ਧੀ ਦੀ ਜ਼ਿੰਦਗੀ ਚੰਗੇ ਵਰ ਨਾਲ ਹੀ ਵਧੀਆ ਲੰਘੇਗੀ, ਨਾ ਕਿ ਚੰਗੇ ਘਰ ਨਾਲ ਲੰਘਣੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।